ਸੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਜਿੰਨੇ ਵੀ ਸਾਡੇ ਵੀਰ ਨੇ, ਉਹਨਾਂ ਸਾਰਿਆਂ ਵੀਰਾਂ ਨੂੰ lakhwinder singh gambhir ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਿੱਖ ਧਰਮ ਦੇ ਉੱਤੇ ਨਿਤ ਪ੍ਰਤੀ ਦਿਨ ਕੋਈ ਨਾ ਕੋਈ ਹਮਲਾ ਹੁੰਦਾ ਰਹਿੰਦਾ ਹੈ ਔਰ ਅਸੀਂ ਇਹ ਸਾਰੇ ਜਾਣਦੇ ਹਾਂ ਕਿ ਜਿਵੇਂ ਇੱਕ ਮੁੱਠੀ ਚੱਕੀਏ ਦੂਜੀ ਤਿਆਰ, ਅਸੀਂ ਇੱਕ ਮਸਲੇ ਨੂੰ ਸੁਲਝਾਉਂਦੇ ਹਾਂ ਤੇ ਦੂਜਾ ਕੋਈ ਮਸਲਾ ਸਾਡੇ ਮੂਹਰੇ ਆ ਕੇ ਖੜਾ ਹੋ ਜਾਂਦਾ ਹੈ। ਨਿਤ ਪ੍ਰਤੀ ਦਿਨ ਸਿੱਖ ਕੌਮ ਦੇ ਉੱਤੇ ਹਮਲੇ ਹੁੰਦੇ ਨੇ, ਨਿਤ ਪ੍ਰਤੀ ਦਿਨ ਕੋਈ ਨਾ ਕੋਈ ਮੁੱਦਾ ਸਿੱਖ ਕੌਮ ਦੇ ਵਾਸਤੇ ਦੁਨੀਆ ਦੇ ਲੋਕ ਖੜਾ ਕਰੀ ਰੱਖਦੇ ਨੇ। ਸਿੱਖ ਕੌਮ ਦੇ ਵਾਸਤੇ ਕਦੇ ਕੋਈ ਸਰਦਰਦੀ ਬਣ ਜਾਂਦਾ ਹੈ, ਕਦੇ ਕੋਈ ਸਰਦਰਦੀ ਬਣ ਜਾਂਦਾ ਹੈ। ਅਜੋਕੇ ਸਮੇਂ ਦੇ ਵਿੱਚ RSS ਦਾ ਸਿੱਖ ਕੌਮ ਦੇ ਉੱਤੇ ਲਗਾਤਾਰ ਪ੍ਰਭਾਵ ਪੈ ਰਿਹਾ ਹੈ। RSS ਸਿੱਖ ਕੌਮ ਦੇ ਉੱਤੇ ਆਪਣਾ ਜ਼ੋਰ ਪਾ ਰਹੀ ਹੈ ਤੇ ਉਹ ਆਪਣਾ ਬ੍ਰਾਹਮਣਵਾਦ ਸਿੱਖ ਕੌਮ ਦੇ ਉੱਤੇ ਥੋਪਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹਦੇ ਜ਼ਰੀਏ ਉਹਨਾਂ ਦੀ ਇੱਕ ਨਿਊ ਅਪਡੇਟ ਸਾਡੇ ਸਾਹਮਣੇ ਆਈ, ਜਦੋਂ ਉਹਨਾਂ ਨੇ ਆਪਣੀ ਅਪਡੇਟ ਦੇ ਵਿੱਚ ਆਖਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਸਿੱਖਾਂ ਦਾ ਧਰਮ ਗ੍ਰੰਥ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਤਕਰੀਬਨ 5500 ਵਾਰ, ਭਾਵ 5500 ਵਾਰ ਰਾਮਚੰਦਰ ਦਾ ਨਾਮ ਆਇਆ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਸਿੱਖਾਂ ਦਾ ਧਰਮ ਗ੍ਰੰਥ ਹੈ, ਉਹਦੇ ਵਿੱਚ ਰਾਮਚੰਦਰ ਦੀ ਵਡਿਆਈ ਕੀਤੀ ਹੈ, ਉਸਤਤ ਕੀਤੀ ਹੈ। ਮੈਂ ਪਿਛਲੇ ਦਿਨੀ ਅਖਬਾਰ ਦੇ ਵਿੱਚ ਇੱਕ ਪੋਸਟ ਪੜ੍ਹੀ, ਜਿਹਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਵੀ ਆਖ ਦਿੱਤਾ ਕਿ ਸਿੱਖਾਂ ਦਾ ਜਿਹੜਾ DNA ਹੈ ਉਹਦੇ ਵਿੱਚ ਰਾਮਚੰਦਰ ਜੀ ਮੌਜੂਦ ਨੇ, ਭਾਵ ਸਿੱਖਾਂ ਦੇ DNA ਦੇ ਵਿੱਚ ਰਾਮਚੰਦਰ ਵਸਦਾ ਹੈ। ਇਹ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਿਹੜੇ ਨੇ ਉਹ ਵੀ ਰਾਮਚੰਦਰ ਦੀ ਕੁਲ ਦੇ ਵਿੱਚੋਂ ਪੈਦਾ ਹੋਏ ਨੇ, ਇਸ ਕਰਕੇ ਸਿੱਖ ਕੋਈ ਵੱਖਰੇ ਨਹੀਂ। ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜ਼ਰੀਏ ਰੋਜ਼ ਰਾਮ ਦੀ ਪੂਜਾ ਕਰਦੇ ਨੇ, ਰਾਮ ਨੂੰ ਧਿਆਉਂਦੇ ਨੇ, ਰਾਮ ਨੂੰ ਜਪਦੇ ਨੇ। ਗੁਰਮੁਖ ਪਿਆਰੇ, ਮੈਂ ਬਹੁਤ ਹੀ ਵੱਡੀ ਵੀਡੀਓ ਨਾ ਬਣਾਵਾਂ, ਇਸ ਕਰਕੇ ਮੈਂ ਸ਼ਾਰਟ ਰੂਪ ਦੇ ਵਿੱਚ ਦੱਸ ਦਵਾਂ ਕਿ ਸਿੱਖ ਅਵਤਾਰਵਾਦ ਦੇ ਵਿੱਚ ਯਕੀਨ ਨਹੀਂ ਰੱਖਦੇ, ਗੁਰਬਾਣੀ ਅਵਤਾਰਵਾਦ ਦੇ ਵਿੱਚ ਯਕੀਨ ਨਹੀਂ ਰੱਖਦੀ, ਕਿਉਂਕਿ ਗੁਰਬਾਣੀ ਨੇ ਆਖਿਆ ਹੈ ਕਿ ਦੇਵੀ ਦੇਵਾ ਮੂਲ ਹੈ ਮਾਇਆ। ਇਥੋਂ ਤੱਕ ਗੁਰਬਾਣੀ ਕਹਿੰਦੀ ਹੈ ਕਿ ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ, ਕਿਉਂਕਿ ਹਿੰਦੂਵਾਦ ਬ੍ਰਾਹਮਣਵਾਦ ਰਾਮਚੰਦਰ ਨੂੰ ਭਗਵਾਨ ਦਾ ਨਾਮ ਦਿੰਦਾ ਹੈ। ਭਗਵਾਨ ਸਿੱਖ ਕੌਮ ਦੇ ਵਿੱਚ ਕਿਹਨੂੰ ਮੰਨਿਆ ਜਾਂਦਾ ਹੈ? ਕਿਸੇ ਵੀ ਗੁਰੂ ਸਾਹਿਬਾਨ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਇੱਕ ਵੀ ਗੁਰੂ ਸਾਹਿਬਾਨ ਨੇ ਆਪਣੇ ਨਾਮ ਦੇ ਮੂਹਰੇ ਭਗਵਾਨ ਸ਼ਬਦ ਨਹੀਂ ਲਾਇਆ, ਕਿਉਂਕਿ ਉਹ ਖੁਦ ਨੂੰ ਭਗਵਾਨ ਨਹੀਂ ਕਹਿੰਦੇ ਰਹੇ, ਖੁਦ ਨੂੰ ਪਰਮਾਤਮਾ ਦਾ ਸੇਵਕ, ਪਰਮਾਤਮਾ ਦਾ ਜਨ, ਰੱਬ ਦੇ ਘਰ ਦਾ ਗਵੱਈਆ। ਇੱਥੋਂ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੀ ਅਰਦਾਸ ਬੇਨਤੀ ਕਰਦਿਆਂ ਖੁਦ ਨੂੰ ਰੱਬ ਦੇ ਘਰ ਦਾ ਕੂਕਰ ਵੀ ਕਹਿ ਦਿੰਦੇ ਨੇ।
ਰੱਬ ਦੇ ਘਰ ਦਾ ਗੁਲਾਮ ਵੀ ਕਹਿ ਦਿੰਦੇ ਨੇ। ਤੇ ਇੱਥੋਂ ਤੱਕ ਮੈਂ ਕਹਿ ਦਵਾਂ ਕਿ ਸਿੱਖ ਕੌਮ ਇਹ ਯਕੀਨ ਰੱਖਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਯਕੀਨ ਰੱਖਦੀ ਹੈ ਕਿ ਪ੍ਰਮਾਤਮਾ ਆਪ ਅਵਤਾਰ ਲੈ ਕੇ ਨਹੀਂ ਆਉਂਦਾ, ਮਨੁੱਖ ਦੇ ਰੂਪ ਦੇ ਵਿੱਚ ਪਰਮਾਤਮਾ ਇਸ ਧਰਤੀ ਦੇ ਉੱਤੇ ਨਹੀਂ ਆਉਂਦਾ। ਤੇ ਗੁਰੂ ਸਾਹਿਬ ਦੀ ਆਪਣੀ ਪਾਵਨ ਬਾਣੀ ਵਿੱਚ ਕਹਿੰਦੇ ਨੇ, ਮਹਾਰਾਜ ਕਹਿੰਦੇ ਨੇ, ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਕਹਿੰਦੇ ਉਹ ਮੂੰਹ ਸੜ ਜਾਏ ਜਿਹੜਾ ਮੂੰਹ ਇਹ ਸ਼ਬਦ ਵਰਤਦਾ ਹੈ ਕਿ ਪਰਮਾਤਮਾ ਜੂਨ ਲੈ ਕੇ ਇਸ ਦੁਨੀਆ ਦੇ ਵਿੱਚ ਆਇਆ ਹੈ। ਹੁਣ ਅਸੀਂ ਥੋੜ੍ਹਾ ਜਿਹਾ ਗੁਰਬਾਣੀ ਦੇ ਮੁਤਾਬਕ ਪਹਿਲਾਂ ਵਿਚਾਰੀਏ ਕਿ ਕੀ ਰਾਮਚੰਦਰ ਦੀ ਪੂਜਾ ਦਾ ਵਿਧਾਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ? ਕੀ ਵਾਕਈ ਗੁਰਬਾਣੀ ਰਾਮਚੰਦਰ ਦੀ ਗੱਲ ਕਰਦੀ ਹੈ? ਪਹਿਲਾਂ ਮੈਂ ਅਧਿਆਏ ਆਰੰਭ ਕਰਨ ਤੋਂ ਪਹਿਲਾਂ ਇੱਕ ਗੱਲ ਦੱਸ ਦਵਾਂ ਕਿ ਜਿਵੇਂ hindu ਧਰਮ ਦਾ ਲੋਗੋ ਹੈ ਓਮ, ਇਸੇ ਤਰ੍ਹਾਂ ਸਿੱਖ ਕੌਮ ਦਾ ਇੱਕ ਸਰਵ ਸਿਧਾਂਤ ਹੈ, ਸਰਵ ਪੱਖੀ ਸਿਧਾਂਤ ਹੈ ਇੱਕ ਓੰਕਾਰ। ਓਮ ਤਿੰਨਾਂ ਦੇਵਤਿਆਂ ਦੀ ਗੱਲ ਕਰਦਾ ਹੈ। ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਕਿਉਂ ਲਿਖਿਆ ਸੀ, ਇਹਦੀ ਬੈਕਗ੍ਰਾਉਂਡ ਕੀ ਸੀ, ਥੋੜ੍ਹਾ ਜਿਹਾ ਝਾਤ ਮਾਰਿਓ ਕਿ ਓਮ ਤਿੰਨਾਂ ਦੇਵਤਿਆਂ ਦੀ ਗੱਲ ਕਰਦਾ ਹੈ, ਬ੍ਰਹਮਾ, ਵਿਸ਼ਨ, ਮਹਾਦੇਵ। ਕਿ ਬ੍ਰਹਮਾ ਨੇ ਦੁਨੀਆ ਪੈਦਾ ਕੀਤੀ, ਵਿਸ਼ਨੂੰ ਰਿਜ਼ਕ ਦਿੰਦਾ ਹੈ, ਮਹਾਦੇਵ ਭਾਵ ਸ਼ਿਵ ਜਿਹੜਾ ਹੈ ਮੌਤ ਦਾ ਦਰਬਾਰ ਸਜਾਉਂਦਾ ਹੈ। ਗੁਰਬਾਣੀ ਨੇ ਜਦੋਂ ਇੱਕ ਓੰਕਾਰ ਦੀ ਗੱਲ ਕੀਤੀ ਤੇ ਇੱਕ ਓੰਕਾਰ ਦੇ ਜ਼ਰੀਏ ਸਤਿਗੁਰੂ ਨੇ ਕਹਿ ਦਿੱਤਾ ਪ੍ਰਮਾਤਮਾ ਇੱਕ ਹੈ, ਉਹ ਅਦੁੱਤੀ ਹੈ, ਉਹਦੇ ਵਰਗਾ ਹੋਰ ਕੋਈ ਨਹੀਂ, ਸਾਰੇ ਸੰਸਾਰ ਵਿੱਚ ਉਹ ਵਿਆਪਕ ਹੈ, ਪੂਰੀ ਦੁਨੀਆ ਨੂੰ ਉਹੀ ਚਲਾਉਂਦਾ ਹੈ ਤੇ ਇੱਕ ਰਸ ਸਭਨਾਂ ਦੇ ਵਿੱਚ ਵਸਦਾ ਹੈ, ਉਹ ਜਾਤ ਪਾਤ ਊਚ ਨੀਚ ਨਹੀਂ ਦੇਖਦਾ। ਦੁਨੀਆ ਉਸ ਪਰਮਾਤਮਾ ਨੇ ਪੈਦਾ ਕੀਤੀ, ਉਹ ਕਰਤਾ ਪੁਰਖ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਓੰਕਾਰ ਲਿਖ ਕੇ ਇਹ ਵੀ ਸਿੱਧ ਕਰ ਦਿੱਤਾ ਕਿ ਮੈਂ ਨਹੀਂ ਮੰਨਦਾ ਕਿ ਬ੍ਰਹਮਾ ਨੇ ਦੁਨੀਆ ਪੈਦਾ ਕੀਤੀ, ਮੈਂ ਨਹੀਂ ਮੰਨਦਾ ਕਿ ਵਿਸ਼ਨੂੰ ਰਿਜ਼ਕ ਦੇ ਰਿਹਾ ਹੈ, ਮੈਂ ਨਹੀਂ ਮੰਨਦਾ ਕਿ ਸ਼ਿਵ ਮੌਤ ਦਾ ਦਰਬਾਰ ਲਗਾਉਂਦਾ ਹੈ। ਸਤਿਗੁਰੂ ਨੇ ਕਿਹਾ, ਕਹਿੰਦੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਬਾਣ। ਮਹਾਰਾਜ ਕਹਿੰਦੇ ਬ੍ਰਾਹਮਣ ਦਾ ਸਿਧਾਂਤ ਇਹ ਹੈ ਕਿ ਮਾਇਆ ਤੋਂ ਤਿੰਨ ਦੇਵਤੇ ਪੈਦਾ ਹੋਏ, ਬ੍ਰਹਮਾ ਸੰਸਾਰੀ ਤੇ ਵਿਸ਼ਨੂੰ ਭੰਡਾਰੀ ਤੇ ਸ਼ਿਵ ਲਾਏ ਦੀਬਾਣ। ਇਹ ਤਿੰਨੇ ਦੇਵਤੇ ਪੈਦਾ ਕੀਤੇ, ਇਹਨਾਂ ਨੂੰ ਡਿਪਾਰਟਮੈਂਟ ਦਿੱਤੇ, ਇੱਕ ਦੁਨੀਆ ਬਣਾਏਗਾ, ਦੂਜਾ ਰਿਜ਼ਕ ਦੇਗਾ, ਤੀਜਾ ਮੌਤ ਦਾ ਦਰਬਾਰ ਲਗਾਏਗਾ। ਤੇ ਮਹਾਰਾਜ ਕਹਿੰਦੇ ਰੱਬ ਨੂੰ ਛੈਣਾ ਫੜਾ ਕੇ ਵਿਹਲਾ ਬਿਠਾ ਦਿੱਤਾ ਬ੍ਰਾਹਮਣਵਾਦ ਨੇ, ਕਿਉਂਕਿ ਬ੍ਰਾਹਮਣਵਾਦ ਰੱਬ ਦੀ ਗੱਲ ਨਹੀਂ ਕਰਦਾ, ਉਹ ਕੁਦਰਤ ਦੀ ਗੱਲ ਕਰਦਾ, ਦੇਵਤਿਆਂ ਦੀ ਗੱਲ ਕਰਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਨਹੀਂ ਮੰਨਦਾ, ਮੈਂ ਕਹਿੰਦਾ ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਨ। ਕਹਿੰਦੇ ਮੈਂ ਮੰਨਦਾ ਹਾਂ ਕਿ ਜਿਵੇਂ ਪ੍ਰਮਾਤਮਾ ਚਾਹੁੰਦਾ ਹੈ ਦੁਨੀਆ ਉਦਾਂ ਤੁਰਦੀ, ਜਿਵੇਂ ਪ੍ਰਮਾਤਮਾ ਚਾਹੁੰਦਾ ਹੈ ਸੰਸਾਰ ਤਿਵੇਂ ਚੱਲ ਰਿਹਾ ਹੈ, ਤੇ ਕਿਸੇ ਵੀ ਦੇਵੀ ਦੇਵਤੇ ਦੇ ਹੱਥ ਵਿੱਚ ਕੁਛ ਵੀ ਨਹੀਂ ਕਿ ਉਹ ਸੰਸਾਰ ਨੂੰ ਚਲਾ ਸਕੇ। ਹੁਣ ਇੱਕ ਓੰਕਾਰ ਦੇ ਜ਼ਰੀਏ ਸਤਿਗੁਰੂ ਜੀ ਨੇ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਤਿੰਨਾਂ ਨੂੰ ਕੰਡੈਮ ਕਰ ਦਿੱਤਾ ਕਿ ਮੈਂ ਨਹੀਂ ਮੰਨਦਾ। ਹੁਣ ਆਜੋ ਅਸੀਂ ਰਾਮਚੰਦਰ ਜੀ ਦੀ ਗੱਲ ਕਰਦੇ ਹਾਂ। hindu ਧਰਮ ਉਹਨੂੰ ਭਗਵਾਨ ਕਹੇ, hindu ਧਰਮ ਉਹਨੂੰ ਸ੍ਰਿਸ਼ਟੀ ਦਾ ਕਰਤਾ ਕਹੇ, hindu ਧਰਮ ਜੋ ਮਰਜ਼ੀ ਕਹੇ, ਸਾਨੂੰ ਕੋਈ ਟੈਨਸ਼ਨ ਨਹੀਂ।
ਕਿਉਂਕਿ ਅਸੀਂ ਉਹਨਾਂ ਦੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦਿੰਦੇ, ਉਹ ਲੱਤਾਂ ਸਾਡੇ ਧਰਮ ਦੇ ਵਿੱਚ ਫਸਾਉਂਦੇ ਨੇ, ਇਸ ਕਰਕੇ ਸਾਨੂੰ ਬੋਲਣ ਤੇ ਮਜਬੂਰ ਹੋਣਾ ਪੈਂਦਾ ਹੈ। ਗੁਰਮੁਖ, ਮੈਂ ਕਹਿ ਦਵਾਂ ਕਿ ਇੱਕ ਓੰਕਾਰ ਵਿਸ਼ਨੂੰ ਨੂੰ ਕੰਡੈਮ ਕਰਦਾ ਹੈ, ਇੱਕ ਓੰਕਾਰ ਕਹਿੰਦਾ ਮੈਂ ਨਹੀਂ ਮੰਨਦਾ। ਹੁਣ ਰਾਮਚੰਦਰ ਜੀ ਵਿਸ਼ਨੂੰ ਦੇ ਅਵਤਾਰ ਹੈ, ਕਿਉਂਕਿ ਰਾਮਚੰਦਰ ਵਿਸ਼ਨੂੰ ਦੇ ਅਵਤਾਰ ਹੈ, ਤੇ ਵਿਸ਼ਨੂੰ ਦੇ ਜਿਹੜੇ ਅਵਤਾਰ ਰਾਮਚੰਦਰ ਜੀ ਹੈ, ਫਿਰ ਗੁਰਬਾਣੀ ਉਹਨਾਂ ਨੂੰ ਕਿੱਦਾਂ ਮੰਨ ਲਏਗੀ? ਜਦ ਕਿ ਗੁਰਬਾਣੀ ਵਿਸ਼ਨੂੰ ਨੂੰ ਕੰਡੈਮ ਕਰ ਰਹੀ ਹੈ ਤੇ ਵਿਸ਼ਨੂੰ ਵਿੱਚੋਂ ਪੈਦਾ ਹੋਇਆ ਰਾਮਚੰਦਰ ਜਿਹੜਾ ਹੈ ਉਹਨੂੰ ਗੁਰਬਾਣੀ ਕਿੱਦਾਂ ਮੰਨ ਲਏਗੀ? ਜਿਹੜੇ ਰਾਮਚੰਦਰ ਜੀ ਦਸ਼ਰਥ ਦੇ ਪੁੱਤਰ ਨੇ, ਜਿਹੜੇ ਰਾਮਚੰਦਰ ਜੀ ਸੀਤਾ ਦੇ ਪਤੀ ਨੇ, ਜਿਹੜੇ ਰਾਮਚੰਦਰ ਜੀ ਲਵ ਕੁਸ਼ ਦੇ ਪਿਤਾ ਨੇ, ਉਸ ਇਨਸਾਨ ਨੂੰ ਗੁਰਬਾਣੀ ਨੇ ਨਹੀਂ ਪ੍ਰਵਾਨ ਕੀਤਾ ਹੈ। ਇੱਕ ਮੈਂ ਹੋਰ ਗੱਲ ਕਹਿ ਦਵਾਂ ਗੁਰਬਾਣੀ ਤੁਕਾਂ ਦੇਣ ਤੋਂ ਪਹਿਲਾਂ ਕਿ ਗੁਰਬਾਣੀ ਕਿਉਂ ਨਹੀਂ ਪ੍ਰਵਾਨ ਕਰਦੀ, ਗੁਰਬਾਣੀ ਨੇ ਕਿਉਂ ਨਹੀਂ ਉਸ ਨੂੰ ਭਗਵਾਨ ਮੰਨਿਆ? ਕਿਉਂ? ਕਿਉਂਕਿ ਗੁਰਬਾਣੀ ਦੇ ਮੁਤਾਬਕ ਰਾਮਚੰਦਰ ਜੀ ਦੇ ਵਿੱਚ ਬਹੁਤ ਕਮੀਆਂ ਸਨ ਗੁਰਬਾਣੀ ਮੁਤਾਬਕ। ਦੇਖੋ, ਅਸੀਂ ਜਦੋਂ ਉਹਨਾਂ ਦਾ ਇਤਿਹਾਸ ਪੜ੍ਹਦੇ ਹਾਂ ਨਾ ਰਾਮਚੰਦਰ ਜੀ ਦਾ, ਤੇ ਉਹਨਾਂ ਦੇ ਲਿਖੇ ਗ੍ਰੰਥਾਂ ਦੇ ਮੁਤਾਬਕ ਰਾਮਚੰਦਰ ਜੀ ਇੱਕ ਧੋਬੀ ਦੇ ਕਹੇ ਮੁਤਾਬਕ ਆਪਣੀ ਪਤਨੀ ਨੂੰ, ਜਿਹੜੀ ਕਿ ਉਸ ਟਾਈਮ ਗਰਭਵਤੀ ਸੀ, ਉਹਨੂੰ ਜੰਗਲਾਂ ਦੇ ਵਿੱਚ ਧੱਕ ਦਿੰਦੇ ਨੇ। ਕੀ ਇਹ ਇਨਸਾਫ ਸੀ? ਕਿ ਰਾਮਚੰਦਰ ਜੀ ਜੇਕਰ ਭਗਵਾਨ ਸਨ ਤੇ ਉਹ ਇੰਨਾ ਨਹੀਂ ਜਾਣ ਸਕੇ ਕਿ ਮੇਰੀ ਪਤਨੀ ਅਸ਼ੋਹ ਹੈ ਤੇ ਉਹਦਾ ਕਰੈਕਟਰ ਬਿਲਕੁਲ ਸਾਫ਼ ਸੁਥਰਾ ਹੈ, ਤੇ ਉਹ ਸ਼ੱਕ ਕਰਕੇ ਬੈਠ ਗਏ। ਤੇ ਰਾਮਚੰਦਰ ਜੀ ਨੇ ਜਦ ਕਿ ਅਗਨੀ ਪ੍ਰੀਖਿਆ ਵੀ ਲਈ, ਜਦ ਕਿ ਰਾਮ ਨੂੰ ਵੀ ਅਗਨੀ ਪ੍ਰੀਖਿਆ ਦੇਣੀ ਚਾਹੀਦੀ ਸੀ। ਇਹ ਓਸ਼ੋ ਨੇ ਕਿਹਾ ਇੱਕ ਜਗ੍ਹਾ ਤੇ ਕਿ ਰਾਮ ਨੂੰ ਵੀ ਅਗਨੀ ਪ੍ਰੀਖਿਆ ਦੇਣੀ ਚਾਹੀਦੀ ਸੀ, ਜਦ ਕਿ ਰਾਮ ਜੀ ਨੇ ਅਗਨੀ ਪ੍ਰੀਖਿਆ ਕੇਵਲ ਸੀਤਾ ਮਾਤਾ ਦੀ ਲਈ, ਸੀਤਾ ਨੂੰ ਘਰੋਂ ਫੇਰ ਵੀ ਕੱਢ ਦਿੱਤਾ ਗਿਆ, ਰਾਮਚੰਦਰ ਜੀ ਫੇਰ ਵੀ ਭਗਵਾਨ ਦੇ ਭਗਵਾਨ। ਰਾਮਚੰਦਰ ਜੀ ਜਾਤ ਪਾਤ ਨੂੰ ਮੰਨਦੇ ਸਨ। ਸ਼ੰਭੂਕ ਦਾ ਕਤਲ ਕੇਵਲ ਇਸ ਕਰਕੇ ਕਰਦੇ ਨੇ ਕਿ ਸ਼ੰਭੂਕ ਨੀਵੀਂ ਜਾਤ ਦੇ ਵਿੱਚ ਪੈਦਾ ਹੋਇਆ ਤੇ ਨੀਵੀਂ ਜਾਤ ਵਿੱਚ ਪੈਦਾ ਹੋਣ ਵਾਲੇ ਬੰਦੇ ਨੂੰ ਅਧਿਕਾਰ ਨਹੀਂ ਕਿ ਉਹ ਪ੍ਰਮਾਤਮਾ ਦਾ ਨਾਮ ਜਪੇ, ਇਸ ਕਰਕੇ ਉਹਨੂੰ ਕਤਲ ਕਰ ਦਿੰਦੇ ਨੇ, ਸ਼ੰਭੂਕ ਦਾ ਕਤਲ ਕਰ ਦਿੰਦੇ ਨੇ ਰਾਮਚੰਦਰ ਜੀ। ਫਿਰ ਗੁਰਬਾਣੀ ਦੇ ਵਿੱਚ ਰਾਮਚੰਦਰ ਜੀ ਦੇ ਬਾਰੇ ਹੋਰ ਕੀ ਕੀ ਆਖਿਆ ਗਿਆ, ਆਓ ਥੋੜਾ ਜਿਹਾ ਆਪਾਂ ਗੁਰਬਾਣੀ ਵਿੱਚੋਂ ਵਿਚਾਰਦੇ ਹਾਂ। ਗੁਰੂ ਨਾਨਕ ਸਾਹਿਬ ਜੀ ਆਸਾ ਦੀ ਵਾਰ ਵਿੱਚ ਇੱਕ ਸ਼ਬਦ ਲਿਖਦੇ ਨੇ, ਕਹਿੰਦੇ ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ RAM ਰਵਾਲ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਹੇ ਨਾਨਕ, ਇੱਕ ਓੰਕਾਰ, ਇੱਕ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ, ਉਹੀ ਭੈ ਰਹਿਤ ਹੈ, ਉਹਨੂੰ ਕਦੀ ਕਿਸੇ ਦਾ ਡਰ ਨਹੀਂ। ਉਹ ਨਿਰੰਕਾਰ ਹੈ, ਨਿਰੰਕਾਰ ਦਾ ਮਤਲਬ ਆਕਾਰ ਰਹਿਤ ਹੈ, ਉਹ ਸਰੀਰ ਦੇ ਵਿੱਚ ਨਹੀਂ ਆਉਂਦਾ। ਜਿਹੜਾ ਪ੍ਰਮਾਤਮਾ ਸਰੀਰ ਵਿੱਚ ਨਹੀਂ ਆਉਂਦਾ। ਹੇ ਬ੍ਰਾਹਮਣ, ਤੂੰ ਉਸ ਪ੍ਰਮਾਤਮਾ ਨੂੰ ਰਾਮ ਦਾ ਨਾਮ ਦੇ ਕੇ ਭਗਵਾਨ ਕਹਿ ਕੇ ਇਹ ਸਾਧ ਰਿਹਾ ਹੈ, ਇਹ ਕਹਿਣ ਦਾ ਯਤਨ ਕਰ ਰਿਹਾ ਹੈ ਕਿ ਉਹ ਰਾਮ ਦੇ ਰੂਪ ਦੇ ਵਿੱਚ ਧਰਤੀ ਤੇ ਉਤਰ ਕੇ ਆਏ, ਅਵਤਾਰ ਲੈ ਕੇ ਆਏ। ਮਹਾਰਾਜ ਕਹਿੰਦੇ ਹੋਰ ਕੇਤੇ ਰਾਮ ਰਵਾਲ, ਇੱਕ ਰਾਮ ਦੀ ਗੱਲ ਕਰਦਾ, ਮੇਰੀ ਨਿਗਾਹ ਵਿੱਚ ਤਾਂ ਹਜ਼ਾਰਾਂ ਰਾਮ ਹੋਣਗੇ ਜਿਹੜੇ ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਰਵਾਲ, ਰਵਾਲ ਦਾ ਮਤਲਬ ਹੁੰਦਾ ਹੈ ਤੁਸ਼, ਭਾਵ ਕਿ ਧੂੜ। ਮਹਾਰਾਜ ਕਹਿੰਦੇ ਰੱਬ ਦੀ ਨਿਗਾਹ ਵਿੱਚ ਉਹ ਧੂੜ ਦੇ ਬਰਾਬਰ ਵੀ ਨਹੀਂ। ਤੂੰ ਇੱਕ ਰਾਮ ਦੀ ਗੱਲ ਕਰਦਾ ਹੈ, ਮੈਂ ਕਹਿੰਦਾ ਹਜ਼ਾਰਾਂ ਨਹੀਂ, ਕਰੋੜਾਂ ਨਹੀਂ, ਲੱਖਾਂ ਲੱਖਾਂ ਕਰੋੜਾਂ ਨਹੀਂ, ਜਿੰਨੇ ਮਰਜ਼ੀ ਰਾਮ ਪੈਦਾ ਕਰ ਲੈ, ਉਹ ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਰਵਾਲ ਧੂੜ ਦੇ ਬਰਾਬਰ ਵੀ ਨਹੀਂ, ਕਿਉਂਕਿ ਪ੍ਰਮਾਤਮਾ ਸਰਵ ਸ੍ਰੇਸ਼ਟ ਹੈ। ਤੂੰ ਧੱਕਾ ਕਰ ਰਿਹਾ ਹੈ ਪ੍ਰਮਾਤਮਾ ਨੂੰ।
ਇਹ ਗੱਲ ਕਹਿ ਕੇ ਕਿ ਪਰਮਾਤਮਾ ਰਾਮ ਦਾ ਨਾਮ ਰਾਮ ਦੇ ਰੂਪ ਦੇ ਵਿੱਚ ਧਰਤੀ ਤੇ ਆਇਆ ਤੇ ਇੱਥੇ ਆ ਕੇ ਵੀ ਉਹ ਰੋਂਦਾ ਰਿਹਾ ਤੇ ਪੱਖਪਾਤ ਕਰਦਾ ਰਿਹਾ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਕੇ ਕਹਿੰਦੇ ਨੇ, ਕਹਿੰਦੇ ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਫਿਰ ਅਸੀਂ ਬਾਬਾ ਨਾਮਦੇਵ ਸਾਹਿਬ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਬਾਬਾ ਨਾਮਦੇਵ ਸਾਹਿਬ ਜੀ ਦਾ ਇੱਕ ਬਚਨ ਹੈ, ਆਓ ਬੜੇ ਪਿਆਰ ਪਿਆਰ ਦੇ ਨਾਲ ਉਹਨੂੰ ਪੜ੍ਹਦੇ ਹਾਂ। ਕਹਿੰਦੇ ਨੇ, ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ। ਕਹਿੰਦੇ ਹੇ ਪੰਡਤ, ਕਿਉਂਕਿ ਤੂੰ ਆਪਣੀਆਂ katha ਕਹਾਣੀਆਂ ਲਿਖੀਆਂ ਨੇ, ਮੈਂ ਤੇਰੇ ਗ੍ਰੰਥਾਂ ਦੇ ਰਾਹੀਂ ਤੇਰੇ ਰਾਮਚੰਦਰ ਨੂੰ ਵੇਖਿਆ। ਜੋ ਤੂੰ ਗ੍ਰੰਥ ਲਿਖੇ ਨੇ, ਮੈਂ ਉਹਨਾਂ ਗ੍ਰੰਥਾਂ ਦੇ ਰਾਹੀਂ ਤੇਰੇ ਰਾਮਚੰਦਰ ਨੂੰ ਵੇਖਿਆ ਤੇ ਤੂੰ ਆਪਣੇ ਗ੍ਰੰਥਾਂ ਦੇ ਰਾਹੀਂ ਰਾਮਚੰਦਰ ਦੀ ਗੱਲ ਕਰਦਾ ਹੋਇਆਂ ਇਹ ਕਹਿੰਦਾ ਹੈ ਕਿ ਰਾਮਚੰਦਰ ਜੀ ਜਿਸ ਟਾਈਮ ਦੁਨੀਆ ਦੇ ਵਿੱਚ ਆਏ, ਜਿਸ ਟਾਈਮ ਸੰਸਾਰ ਦੇ ਵਿੱਚ ਆਏ, ਤੇ ਬਾਬਾ ਨਾਮਦੇਵ ਸਾਹਿਬ ਜੀ ਕਹਿੰਦੇ ਨੇ, ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਰਾਵਣ ਦੇ ਨਾਲ ਇਸ ਕਰਕੇ ਉਹ ਜੰਗ ਲੜਦਾ ਰਿਹਾ ਕਿਉਂਕਿ ਉਹਨੇ ਆਪਣੀ ਘਰਵਾਲੀ ਗਵਾ ਲਈ ਸੀ। ਸੀਤਾ ਨੂੰ ਰਾਵਣ ਜੀ ਚੱਕ ਕੇ ਲੈ ਗਏ ਸੀ। ਇਸ ਕਰਕੇ ਰਾਮ ਰਾਵਣ ਦੇ ਨਾਲ ਤਾਂ ਲੜਦਾ ਰਿਹਾ ਕਿਉਂਕਿ ਉਹਦੀ ਸੀਤਾ ਗਵਾਚ ਗਈ ਸੀ। ਤੇ ਬਾਬਾ ਨਾਮਦੇਵ ਸਾਹਿਬ ਕਹਿੰਦੇ ਨੇ, ਇੱਕ ਪਤਨੀ ਦੀ ਖਾਤਰ ਇੰਨਾ ਵੱਡਾ ਜੰਗ, ਇੰਨਾ ਵੱਡਾ ਯੁੱਧ ਰਾਮਚੰਦਰ ਜੀ ਕਰਦੇ ਰਹੇ। ਪੰਡਤ ਜੀ, ਉਹਨਾਂ ਉਸ ਰਾਮਚੰਦਰ ਨੂੰ ਜਿਹਨੂੰ ਤੂੰ ਭਗਵਾਨ ਕਹਿੰਦਾ, ਉਹਦੀ ਤੂੰ ਹਾਲਤ ਵੇਖ ਕੀ ਕਿੰਨੀ ਤਰਸਯੋਗ ਬਣਾ ਦਿੱਤੀ ਹੈ। ਫਿਰ gurbani ਵਿੱਚੋਂ ਅਸੀਂ ਪੜ੍ਹਦੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਇੱਕ ਜਗ੍ਹਾ ਤੇ ਬਖਸ਼ਿਸ਼ ਕਰਦੇ, ਕਹਿੰਦੇ ਰੋਵੈ RAM ਨਿਕਾਲਾ ਭਇਆ, ਰੋਵੈ RAM ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ। ਕਹਿੰਦੇ ਨੇ ਜਿਸ ਟਾਈਮ ਰਾਮ ਜੀ ਨੂੰ ਬਨਵਾਸ ਮਿਲਿਆ ਨਾ, ਜਦੋਂ ਉਹ ਬਨਵਾਸ ਤੇ ਆਏ ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਰਾਮ ਜੀ ਰੋਣ ਲੱਗ ਪਏ, ਉਹ ਰੋਏ, ਰੋਵੈ ਰਾਮ ਨਿਕਾਲਾ ਭਇਆ। ਜਦੋਂ ਰਾਮ ਨੂੰ 14 ਸਾਲਾਂ ਦਾ ਬਨਵਾਸ ਦਿੱਤਾ ਗਿਆ, ਘਰੋਂ ਕੱਢਿਆ ਗਿਆ, ਭਾਵ ਬਨਵਾਸ ਹੋਇਆ, ਤੇ ਰਾਮ ਜੀ ਰੋਏ। ਉਦੋਂ ਵੀ ਰੋਂਦੇ ਹੋਏ ਦਿਸਦੇ ਨੇ ਉਹ। ਕੀ ਭਗਵਾਨ ਰੋਂਦਾ ਹੈ? ਰੱਬ ਰੋਂਦਾ ਹੈ? ਉਹ ਰੋਂਦੇ ਨੇ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ। ਜਦੋਂ ਸੀਤਾ ਵਿਛੜਦੀ ਹੈ ਤਾਂ ਵੀ ਰਾਮ ਰੋਂਦੇ ਨੇ, ਹੇ ਮੇਰੀ ਸੀਤਾ, ਮੇਰੀ ਸੀਤਾ ਕਰਦੇ ਜੰਗਲਾਂ ਵਿੱਚ ਭਟਕਦੇ ਨੇ ਉਹਨਾਂ ਦੀ ਲਿਖਤਾਂ ਦੇ ਮੁਤਾਬਕ। ਜਦੋਂ ਲక్ష్ਮਣ ਮੂਰਛਿਤ ਹੁੰਦਾ ਹੈ ਤਾਂ ਉਸ ਟਾਈਮ ਵੀ ਰਾਮ ਰੋਂਦੇ ਹੋਏ ਦਿਸਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਜਿਹੜਾ ਬੰਦਾ ਗੱਲ-ਗੱਲ ਤੇ ਰੋਂਦਾ ਹੈ ਉਹ ਬੰਦਾ ਪ੍ਰਮਾਤਮਾ ਰੱਬ ਕਿਵੇਂ ਹੋ ਸਕਦਾ ਹੈ? ਇੱਕ ਜਗ੍ਹਾ ਤੇ ਫਿਰ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਰਾਮ ਝੁਰੈ ਦਲ ਮੇਲਵੈ ਅੰਤਲ ਬਲ ਅਧਿਕਾਰ, ਬੰਤਰ ਕੀ ਸੈਨਾ ਸੇਵੀਐ ਮਨ ਤਨ ਜੁਝ ਅਪਾਰ, ਸੀਤਾ ਲੈ ਗਿਆ ਦਹਿਸਲੋ ਲక్ష్ਮਣ ਮੂੰਹ ਸਰਾਪ, ਨਾਨਕ ਕਰਤਾ ਕਰਨਹਾਰ ਕਰ ਵੇਖੈ ਥਾਪ ਉਥਾਪ। ਇਹਦੇ ਵਿੱਚ ਵੀ ਸੱਚੇ ਪਾਤਸ਼ਾਹ ਮਹਾਰਾਜ ਇਹੀ ਗੱਲ ਕਹਿੰਦੇ ਨੇ ਕਿ ਜਿਹੜਾ ਰਾਮਚੰਦਰ ਫੌਜਾਂ ਇਕੱਠੀਆਂ ਕਰਦਾ ਹੈ, ਜਿਹੜਾ ਰਾਮਚੰਦਰ ਬਾਂਦਰਾਂ ਦੀ ਫੌਜ ਇਕੱਠੀ ਕਰਕੇ ਰਾਵਣ ਦੇ ਨਾਲ ਲੜਾਈ ਕਰਨ ਦੇ ਵਾਸਤੇ ਤਿਆਰ ਹੁੰਦਾ ਹੈ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਹ ਆਪਣੇ ਮਨ ਵਿੱਚ ਝੁਰਦਾ ਹੀ ਰਹਿੰਦਾ, ਝੁਰਦਾ ਹੀ ਰਹਿੰਦਾ, ਪਤਾ ਨਹੀਂ ਮੈਂ ਜੰਗ ਜਿੱਤ ਸਕਾਂਗਾ ਕਿ ਜਾਂ ਨਹੀਂ ਜਿੱਤ ਸਕਾਂਗਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਮੈਂ ਇਹਨੂੰ ਭਗਵਾਨ ਦਾ ਦਰਜਾ ਨਹੀਂ ਦਿੰਦਾ ਹਾਂ, ਮੈਂ ਨਹੀਂ ਕਹਿੰਦਾ ਹਾਂ ਕਿ ਰਾਮਚੰਦਰ ਭਗਵਾਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਤਾਂ ਆਉਣ ਜਾਣ ਵਾਲੇ ਨੇ, ਉਹ ਤਾਂ ਜੰਮਣ ਮਰਨ ਵਾਲੇ ਨੇ। ਇੱਕ ਜਗ੍ਹਾ ਤੇ ਕਹਿੰਦੇ ਨੇ ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ। ਕਹਿੰਦੇ ਨੇ ਜਿਵੇਂ ਰਾਵਣ ਮਰ ਗਿਆ, ਰਾਵਣ ਦੁਨੀਆ 'ਚ ਨਹੀਂ ਰਿਹਾ, ਤਿਵੇਂ ਰਾਮ ਵੀ ਦੁਨੀਆ ਵਿੱਚ ਨਹੀਂ ਰਿਹਾ। ਜਿਨ੍ਹਾਂ ਦੇ ਵੱਡੇ ਵੱਡੇ ਪਰਿਵਾਰ ਸਨ, ਦੁਨੀਆ ਵਿੱਚ ਨਹੀਂ ਰਹੇ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਮੈਂ ਰਾਮ ਕੇਵਲ ਉਸ ਪ੍ਰਮਾਤਮਾ ਨੂੰ ਮੰਨਦਾ ਹਾਂ ਜਿਹਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਮੈਂ ਦਸ਼ਰਥ ਦੇ ਪੁੱਤਰ ਨੂੰ, ਰਾਮ ਨੂੰ ਪਰਮਾਤਮਾ ਨਹੀਂ ਮੰਨਦਾ। ਕਬੀਰ ਰਾਮ ਕਹਿਣ ਮੈਂ ਭੇਦ ਹੈ, ਤਾਂ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ ਸੋਈ ਕੌਤਕਹਾਰ। ਗੁਰਬਾਣੀ ਕਹਿੰਦੀ ਹੈ ਰਾਮ ਕਹਿਣ ਦੇ ਵਿੱਚ ਵੀ ਫਰਕ ਜੇ। ਗੁਰਬਾਣੀ ਕਹਿੰਦੀ ਧਿਆਨ ਨਾਲ ਬੰਦਿਆ, ਤੂੰ ਰਾਮ ਕਹੇਗਾ ਨਾ, ਇੱਕ ਰਾਮ ਉਹ ਹੈ ਜਿਹਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ, ਦੁਨੀਆ ਵਿੱਚ ਰਮਿਆ ਹੈ। ਇੱਕ ਰਾਮ ਉਹ ਹੈ ਜਿਹਨੂੰ ਬ੍ਰਾਹਮਣ ਮੰਨਦਾ ਹੈ, ਦਸ਼ਰਥ ਦਾ ਪੁੱਤਰ ਹੈ। ਰਾਮ ਕਹਿਣ ਮਹਿ ਭੇਦ ਹੈ, ਕਹਿੰਦੇ ਰਾਮ ਕਹੋ ਲੇਕਿਨ ਰਾਮ ਕਹਿਣ ਦੇ ਵਿੱਚ ਫਰਕ ਹੈ। ਸੋਈ ਰਾਮ ਸਭੈ ਕਹੈ, ਇੱਕ ਰਾਮ ਉਹ ਹੈ ਜਿਹਨੂੰ ਸਾਰਾ ਸੰਸਾਰ ਮੰਨਦਾ ਹੈ, ਵੱਖ-ਵੱਖ ਨਾਮਾਂ ਦੇ ਰੂਪ ਦੇ ਵਿੱਚ ਸਾਰਾ ਸੰਸਾਰ ਜਿਹਦੀ ਪੂਜਾ ਕਰਦਾ ਹੈ। ਈਸਾਈ ਹੋਣ, hindu ਹੋਣ, ਮੁਸਲਮਾਨ ਹੋਣ, ਸਿੱਖ ਹੋਣ, ਉਹ ਸਾਰੇ ਉਸ ਦੀ ਪੂਜਾ ਕਰਦੇ ਨੇ। ਉਹ ਰਾਮ ਭਾਵ ਦੁਨੀਆ ਨੂੰ ਪੈਦਾ ਕਰਨ ਵਾਲਾ। ਇੱਕ ਰਾਮ ਉਹ ਹੈ ਜਿਹਦੇ ਮੂਹਰੇ ਮੈਂ ਸੀਸ ਝੁਕਾਉਣਾ ਹੈ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਸੋਈ ਰਾਮ ਸਭੈ ਕਹੈ ਸੋਈ ਕੌਤਕਹਾਰ। ਇੱਕ ਰਾਮ ਉਹ ਹੈ ਜਿਹਨੂੰ ਰਾਸ ਧਾਰੀਏ ਗਾਉਂਦੇ ਨੇ, ਜਿਹਦੀ ਰਾਮਲੀਲਾ ਕੀਤੀ ਜਾਂਦੀ ਹੈ, ਜਿਹੜਾ ਦਸ਼ਰਥ ਦਾ ਪੁੱਤਰ ਹੈ, ਜਿਹੜਾ ਲਵ ਕੁਸ਼ ਦਾ ਪਿਤਾ ਹੈ, ਜਿਹੜਾ ਸੀਤਾ ਦਾ ਪਤੀ ਹੈ, ਉਹਨੂੰ ਕਹਿੰਦੇ ਨੇ। ਇਸ ਕਰਕੇ ਹੇ ਭਾਈ ਰਾਮ ਕਹਿਣ ਲੱਗਿਆ ਥੋੜਾ ਜਿਹਾ ਵਿਵੇਕ ਦੇ ਵਿੱਚ ਆਈ, ਥੋੜਾ ਜਿਹਾ ਸੋਚ ਲਵੀਂ, ਕਿਉਂਕਿ ਇਹਦੇ ਵਿੱਚ ਬੜਾ ਵੱਡਾ ਫਰਕ ਹੈ, ਬੜਾ ਵੱਡਾ ਫਰਕ ਹੈ। ਕਿਉਂਕਿ ਰਾਮ ਇੱਕ ਦਸ਼ਰਥ ਦਾ ਪੁੱਤਰ ਹੈ, ਇੱਕ ਰਾਮ ਉਹ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਹੈ। ਸੋ ਗੁਰਮੁਖ ਪਿਆਰਿਓ, ਗੁਰਬਾਣੀ ਕਿੱਥੇ ਮੰਨਦੀ ਹੈ? ਗੁਰਬਾਣੀ ਕਿੱਥੇ ਇਸ ਚੀਜ਼ ਨੂੰ ਪ੍ਰਵਾਨ ਕਰਦੀ ਹੈ? ਗੁਰਬਾਣੀ ਨਹੀਂ ਪ੍ਰਵਾਨ ਕਰਦੀ। ਗੁਰਬਾਣੀ ਦਾ ਰਾਮ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਹੈ। ਗੁਰਬਾਣੀ ਨੇ ਇਹਨਾਂ ਦੇ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਕੀਤਾ ਹੈ। ਸਗੋਂ ਸੱਚੇ ਪਾਤਸ਼ਾਹ ਨੇ ਜਗ੍ਹਾ ਜਗ੍ਹਾ ਦੇ ਉੱਤੇ ਇਹ ਦੱਸਿਆ ਹੈ ਕਿ ਇਹ ਕੇਵਲ ਤੇ ਕੇਵਲ ਦੁਨੀਆ ਦੇ ਵਿੱਚ ਆਏ ਨੇ, ਵਿਤਕਰਾ ਕਰਦੇ ਰਹੇ ਜਾਂ ਘਰਵਾਲੀ ਦੀ ਖਾਤਰ ਹੀ ਲੜਦੇ ਰਹੇ ਜਾਂ ਹੋਰ ਕੁਛ ਕਰ ਛੱਡਿਆ ਦੁਨੀਆ ਵਿੱਚ, ਆਪਣਾ ਹੀ ਨਾਮ ਜਪਾ ਛੱਡਿਆ, ਪਰਮਾਤਮਾ ਦੀ ਗੱਲ ਹੀ ਉਹਨਾਂ ਨੇ ਕਿੱਥੇ ਕੀਤੀ। ਹਾਂ, ਲੱਖ ਵਾਰੀ hindu ਵੀਰ ਮੰਨਣਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਦੋਂ ਉਹ ਇਹ ਗੱਲ ਕਹਿਣਗੇ ਕਿ ਗੁਰੂ ਗ੍ਰੰਥ ਸਾਹਿਬ ਰਾਮ ਦੀ ਗੱਲ ਕਰਦਾ ਹੈ, ਤੇ ਮੈਂ ਠੋਕ ਵਜਾ ਕੇ ਕਵਾਂਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਲਕੁਲ ਰਾਮ ਦੀ ਗੱਲ ਨਹੀਂ ਆਈ। ਜਿੱਥੇ ਰਾਮ ਦੀ ਗੱਲ ਆਈ, ਜਿੱਥੇ ਤੁਹਾਡੇ ਰਾਮ ਦੀ ਗੱਲ ਆਈ, ਉੱਥੇ ਜਾਂ ਰਾਵਣ ਸ਼ਬਦ ਨਾਲ ਆਇਆ, ਜਾਂ ਦਸ਼ਰਥ ਸ਼ਬਦ ਨਾਲ ਆਇਆ, ਜਾਂ ਲక్ష్ਮਣ ਸ਼ਬਦ ਨਾਲ ਆਇਆ। ਜਦੋਂ ਰਾਮਚੰਦਰ ਦੀ ਗੱਲ ਆਉਂਦੀ ਹੈ ਤੇ ਉਹ ਪਤਾ ਲੱਗ ਜਾਂਦਾ ਵੀ ਰਾਮਚੰਦਰ ਰਾਜੇ ਦੀ ਗੱਲ ਹੋ ਰਹੀ ਹੈ। ਜਿੱਥੇ ਮੇਰੇ ਰਾਮ ਦੀ ਗੱਲ ਹੁੰਦੀ ਹੈ, ਉੱਥੇ ਸਤਿਗੁਰੂ ਜੀ ਕਹਿੰਦੇ ਨੇ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੈ ਨੇਰੇ। ਸਿੱਖ ਦਾ ਰਾਮ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਜਿਹਨੂੰ ਗੁਰਬਾਣੀ ਵਿੱਚ ਆਖਿਆ ਗਿਆ ਸਪਸ਼ਟ ਤੌਰ ਤੇ, ਕਹਿੰਦੇ ਨੇ ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਉਹ ਅਕਾਲ ਪੁਰਖ ਵਾਹਿਗੁਰੂ ਐਸਾ ਸਰਬ ਸ਼੍ਰੇਸ਼ਟ ਹੈ ਜਿਹਦੀ ਪ੍ਰਾਪਤੀ ਵਾਸਤੇ ਹਰ ਬੰਦਾ ਅਰਦਾਸਾਂ ਬੇਨਤੀਆਂ ਕਰਦਾ ਹੈ, ਪਰ ਮਿਲਦਾ ਉਹ ਉਹਨੂੰ ਹੀ ਹੈ ਜਿਹੜਾ ਸੱਚੇ ਦਿਲੋਂ ਪ੍ਰਾਰਥਨਾ ਕਰਦਾ ਹੈ। ਸੋ ਗੁਰਮੁਖ ਪਿਆਰਿਓ, ਮੈਂ ਅਖੀਰ ਦੇ ਵਿੱਚ ਕਹਿ ਦੇਵਾਂ RSS ਦੇ ਸਾਰੇ ਕਰਿੰਦਿਆਂ ਨੂੰ, ਸਾਰੇ ਪ੍ਰਚਾਰਕਾਂ ਨੂੰ, ਜੇ ਤੁਹਾਡੇ ਵਿੱਚ ਹਿੰਮਤ ਹੈ ਕਿਸੇ ਨਰੋਲ ਸੱਚੇ ਸੁੱਚੇ ਪ੍ਰਚਾਰਕ ਦੇ ਮੂਹਰੇ ਆ ਕੇ ਗੱਲ ਕਹੋ, ਬ੍ਰਾਹਮਣਵਾਦ ਨੂੰ ਗੁਰਮਤ ਨਹੀਂ ਮੰਨਦੀ, ਬ੍ਰਾਹਮਣਵਾਦ ਨੂੰ gurbani ਪ੍ਰਵਾਨ ਨਹੀਂ ਕਰਦੀ, ਭਾਵੇਂ ਉਹ ਕ੍ਰਿਸ਼ਨ ਹੋਵੇ, ਰਾਮਚੰਦਰ ਹੋਵੇ, ਵਿਸ਼ਨੂੰ ਹੋਵੇ, ਬ੍ਰਹਮਾ ਹੋਵੇ, ਚਾਹੇ ਹੋਰ ਤੁਹਾਡੇ ਦੇਵੀ ਦੇਵਤੇ ਹੋਣ, gurbani ਉਹਨਾਂ ਨੂੰ ਬਿਲਕੁਲ ਕੰਡੈਮ ਕਰਦੀ ਹੈ, ਪ੍ਰਵਾਨ ਨਹੀਂ ਕਰਦੀ। ਤੁਸੀਂ ਧੱਕੇ ਦੇ ਨਾਲ ਨਾ ਕਹੀ ਜਾਓ ਕਿ gurbani ਜਿਹੜੀ ਹੈ ਉਹਦੇ 'ਚ ਰਾਮਚੰਦਰ ਦੀ ਵਡਿਆਈ ਕੀਤੀ ਗਈ। ਜਿੰਨੇ ਵੀ ਪ੍ਰਮਾਣ ਆਏ ਰਾਮਚੰਦਰ ਦੇ ਬਾਰੇ, ਕੇਵਲ ਇਹ ਦੱਸਿਆ ਗਿਆ ਕਿ ਅਸੀਂ ਉਹਨੂੰ ਰੱਬ ਨਹੀਂ ਮੰਨਦੇ, ਅਸੀਂ ਉਸ ਰਾਮ ਨੂੰ ਪਰਮਾਤਮਾ ਮੰਨਦੇ ਜਿਹਨੇ ਸਾਰਾ ਸੰਸਾਰ ਪੈਦਾ ਕੀਤਾ, ਜੋ ਸਾਰਿਆਂ ਦੇ ਵਿੱਚ ਵਸਦਾ ਹੈ। ਤੁਹਾਡਾ ਰਾਮਚੰਦਰ ਤਾਂ ਸ਼ੰਬੂਕ ਦਾ ਕਤਲ ਤਾਂ ਕਰ ਦਿੰਦਾ ਹੈ ਕਿਉਂਕਿ ਉਹ ਨੀਵੀਂ ਜਾਤ ਵਿੱਚ ਪੈਦਾ ਹੋਇਆ। ਸਾਡੇ ਗੁਰੂ ਨਾਨਕ ਸਾਹਿਬ ਨੂੰ ਵੇਖ ਲਓ, ਨੀਵੀਂ ਜਾਤ ਵਾਲੇ ਭਾਈ ਮਰਦਾਨੇ ਨੂੰ 50 ਸਾਲ ਨਾਲ ਰੱਖਦੇ ਨੇ। ਰਾਮਚੰਦਰ ਜੀ ਜਾਤ ਪਾਤ ਵਿੱਚ ਵਿਸ਼ਵਾਸ ਰੱਖਦੇ ਨੇ, ਨੀਵੀਂ ਜਾਤ ਵਾਲੇ ਨੂੰ ਵੇਖ ਕੇ ਉਹ ਖੁਸ਼ ਨਹੀਂ ਹੁੰਦੇ। ਤੇ ਉਧਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੇਖ ਲਓ, ਕਹਿੰਦੇ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕੈ ਰੀਸ। ਕਿੱਥੇ ਬਰਾਬਰੀ ਕਰ ਲੋਗੇ? ਕੀ ਗੁਰੂ ਨਾਨਕ ਸਾਹਿਬ ਮੰਨਣਗੇ? ਕਦੇ ਨਹੀਂ ਮੰਨਣਗੇ। ਸੋ ਗੁਰੂ ਨਾਨਕ ਸਾਹਿਬ ਜੀ ਕੇਵਲ ਗੁਰੂ ਨਾਨਕ ਸਾਹਿਬ ਕਿੱਦਾਂ ਕਿਸੇ ਬ੍ਰਾਹਮਣ ਦੇ ਬਣਾਏ ਹੋਏ ਆਪੂ ਅਵਤਾਰ, ਆਪੂ ਭਗਵਾਨ ਨੂੰ ਕਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਗ੍ਹਾ ਦੇ ਦੇਣਗੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਏਕ ਓੰਕਾਰ ਤੋਂ ਹੋ ਕੇ ਆਰੰਭ ਹੁੰਦੀ ਹੈ ਤੇ ਸਤਿਗੁਰੂ ਜੀ ਕਹਿ ਦਿੰਦੇ ਨੇ ਮੈਂ ਨਹੀਂ ਮੰਨਦਾ ਬ੍ਰਹਮਾ ਨੂੰ, ਮੈਂ ਨਹੀਂ ਮੰਨਦਾ ਵਿਸ਼ਨੂੰ ਨੂੰ, ਮੈਂ ਨਹੀਂ ਮੰਨਦਾ ਕਿਸੇ ਹੋਰ ਦੇਵੀ ਦੇਵਤੇ ਨੂੰ, ਮੈਂ ਕੇਵਲ ਕਹਿਣਾ ਕੇਵਲ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਾ ਸੰਸਾਰ ਚਲਾ ਰਿਹਾ। ਸੋ ਗੁਰਮੁਖੋ, ਅੱਜ ਸਾਨੂੰ ਚੱਕਰਾਂ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੋੜ੍ਹਾ ਜਿਹਾ ਆਪਾਂ ਸਾਰੇ ਸਮਝਦਾਰ ਹੋਈਏ ਤਾਂ ਹੀ ਅਸੀਂ ਬਚ ਸਕਦੇ ਹਾਂ। ਜੇ ਸਮਝਦਾਰ ਨਾ ਹੋਏ ਆਪਾਂ ਤੇ ਇਹ ਲੋਕ ਸਾਡਾ ਬੜਾ ਵੱਡਾ ਨੁਕਸਾਨ ਕਰਨਗੇ। ਸੋ ਮੈਂ ਆਸ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਲਾਈਕ ਕਰਨਾ ਨਾ ਭੁੱਲਿਓ, ਕਮੈਂਟ ਵੀ ਕਰ ਸਕਦੇ ਹੋ, ਆਪਣੀ ਰਾਏ ਦੇ ਸਕਦੇ ਹੋ। ਯੋਗ ਸ਼ਬਦਾਵਲੀ ਕਿਰਪਾ ਕਰਕੇ ਵਰਤਿਆ ਕਰੋ, ਕਿਉਂਕਿ ਸਾਰੀ ਵੀਡੀਓ ਵੀਰ ਵੇਖਦੇ ਨੇ, ਭੈਣਾਂ ਵੀ ਵੇਖਦੀਆਂ ਨੇ। ਜਿੱਥੇ ਤੁਹਾਨੂੰ ਕੁਝ ਲੱਗੇ ਕਿ ਗਲਤ ਹੋ ਰਿਹਾ, ਯੋਗ ਸ਼ਬਦਾਵਲੀ ਦੇ ਵਿੱਚ ਤੁਸੀਂ ਸਾਨੂੰ ਰਾਏ ਦੇ ਸਕਦੇ ਹੋ। ਸ਼ੇਅਰ ਕਰਨਾ ਨਾ ਭੁੱਲਿਓ। ਅਖੀਰ 'ਚ ਬੇਨਤੀ, ਸਾਡਾ ਜਿਹੜਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਯੋਗ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹੀਏ। ਪ੍ਰਵਾਨ ਕਰੋ ਜੀ ਫਤਿਹ, ਇਜਾਜ਼ਤ ਦਿਓ ਆਪਣੇ ਵੀਰ lakhwinder singh gambhir ਨੂੰ। ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।